ਦੀ ਹਕੂਮਤ ਮੁਰਦਾਬਾਦ। ਕਿਸਾਨਾਂ ਤੇ ਜ਼ਬਰ ਕਰਨਾ ਬੰਦ ਕਰੋ।
ਪੰਜਾਬ ਹਰਿਆਣਾ ਸਰਹੱਦ ਤੇ ਕਿਸਾਨਾਂ ਉੱਪਰ ਹਰਿਆਣਾ ਸਰਕਾਰ ਦੀ ਕਾਰਵਾਈ ਤੋਂ ਨਾਰਾਜ਼ ਕਿਸਾਨਾਂ ਨੇ ਅੱਜ ਪੰਜਾਬ ਦੇ ਵਿੱਚ ਭਾਜਪਾ ਲੀਡਰਾਂ ਦੇ ਘਰਾਂ ਦਾ ਘਿਰਾਓ ਕੀਤਾ। ਤਸਵੀਰਾਂ ਬਰਨਾਲਾ ਦੀਆਂ ਨੇ, ਜਿੱਥੇ ਸੈਂਕੜੇ ਕਿਸਾਨ, ਮਜ਼ਦੂਰ ਤੇ ਮਹਿਲਾਵਾਂ ਨੇ ਭਾਜਪਾ ਆਗੂ ਕੇਵਲ ਸਿੰਘ ਢਿੱਲੋਂ ਦੀ ਕੋਠੀ ਦਾ ਘਿਰਾਓ ਕੀਤਾ ਤੇ ਢਿੱਲੋਂ ਦੇ ਦਰਾਂ ਅੱਗੇ ਬੈਠ ਕੇ ਰੋਸ ਪ੍ਰਦਰਸ਼ਨ ਕੀਤਾ। ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਕੇਂਦਰ ਦੀ ਮੋਦੀ ਸਰਕਾਰ ਨੇ ਜਲਦ ਕਿਸਾਨੀ ਮੰਗਾਂ ਨਾ ਮੰਨੀਆਂ ਤਾਂ ਉਹ ਪ੍ਰਦਰਸ਼ਨ ਨੂੰ ਹੋਰ ਤਿੱਖਾ ਕਰਨਗੇ।
ਪਿਛਲੇ ਸਮੇਂ ਦੇ ਵਿੱਚ ਜੋ ਦਿੱਲੀ ਦੇ ਵਿੱਚ ਕਾਲੇ ਕਾਨੂੰਨ ਲੈ ਕੇ ਆਈ ਸੀ ਮੋਦੀ ਸਰਕਾਰ ਆ, ਉਦੋਂ 13 ਮਹੀਨੇ ਮੋਰਚਾ ਚੱਲਿਆ ਸੀ ਤੇ ਉਹ ਕਾਲੇ ਕਾਨੂੰਨ ਸੀ ਜਿਹੜੇ, ਉਹ ਤਾਂ ਨੋਟੀਫਿਕੇਸ਼ਨ ਰੱਦ ਕਰਵਾ ਲਿਆ ਸੀਗਾ, ਪਰ ਕੁਝ ਮੰਗਾਂ ਜਿਹੜੀਆਂ ਸੀਗੀਆਂ ਘੋਲ ਦੇ ਵਿੱਚੋਂ ਨਿਕਲੀਆਂ ਮੰਗਾਂ ਵੀ ਜਿਵੇਂ ਪੱਤਰਕਾਰਾਂ ਦਾ ਕਤਲ ਕੀਤਾ ਸੀ, ਕਿਸਾਨਾਂ ਦਾ ਕਤਲ ਕੀਤਾ ਸੀ ਉਹਨਾਂ ਦੇ ਆਗੂਆਂ ਨੇ, BJP ਦੇ ਨੇ, ਤੇ ਨਾਲ ਮਤਲਬ ਵੀ ਜਾਣੀ ਜਿਹੜੇ 750 ਕਿਸਾਨ ਸ਼ਹੀਦ ਹੋਏ ਸੀਗੇ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣਾ, ਉਹਨਾਂ ਦੀ ਯਾਦ ਬਣਾਉਣਾ, ਤੇ ਨਾਲ MSP ਵਾਲਾ ਕਾਨੂੰਨ ਆ ਜਿਹੜਾ ਉਹ ਗਰੰਟੀ ਕਾਨੂੰਨ ਉਹ, ਤੇ ਨਾਲ ਹੀ ਮਤਲਬ ਜਿਹੜਾ ਬਿਜਲੀ ਐਕਟ 2020 ਦਾ ਇਹਨਾਂ ਦੀ ਕਮੇਟੀ ਬਣਾਤੀ ਸੀ, ਕਹਿੰਦੇ ਬਾਅਦ ਚ ਕਰਾਂਗੇ, ਪਰ ਉਹ ਕਮੇਟੀ ਕਮੂਟੀ ਦਾ ਕੋਈ ਪਤਾ ਨਹੀਂ ਲੱਗਿਆ ਕਿੱਧਰ ਗਈ ਕਿੱਧਰ ਨਾ ਗਈ। ਉਹ ਮੰਗਾਂ ਵਿੱਚ ਹੀ ਹੈ। ਹੁਣ ਜਾਣੀ ਇੱਧਰ ਆ ਕੇ ਦਿੱਲੀ ਮੋਰਚੇ ਤੋਂ ਬਾਅਦ ਜਿਹੜਾ ਸੰਯੁਕਤ ਕਿਸਾਨ ਮੋਰਚਾ ਸੀ ਉਹਦੇ ਚੋਂ ਕੁਝ ਜਥੇਬੰਦੀਆਂ ਨਿਕਲ ਕੇ ਉਹਨਾਂ ਨੇ ਅੱਡ ਵੱਖਰਾ ਆਪਦਾ ਗੈਰ ਸਿਆਸੀ ਸੰਯੁਕਤ ਮੋਰਚਾ ਬਣਾ ਲਿਆ। ਉਹ ਜਥੇਬੰਦੀਆਂ 13 ਫਰਵਰੀ ਨੂੰ ਦਿੱਲੀ ਵੱਲ ਕੂਚ ਕੀਤਾ ਸੀ ਆ ਮੰਗਾਂ ਮਨਾਉਣ ਲਈ, ਪਰ ਪੰਜਾਬ ਦੇ ਬਾਰਡਰ ਤੇ ਹੀ ਉਹਨਾਂ ਨੂੰ ਹਰਿਆਣੇ ਦੀ ਸਰਕਾਰ ਨੇ ਰੋਕਿਆ ਹੋਇਆ। ਬਹੁਤ ਭੈੜਾ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ। ਇੱਥੋਂ ਤੱਕ SLR ਦੇ ਕਾਰਤੂਸ ਵੀ ਮਿਲਿਆ, ਤੁਹਾਡੇ ਪੱਤਰਕਾਰਾਂ ਦੇ ਮਾਧਿਅਮ ਰਾਹੀਂ ਪਤਾ ਲੱਗਿਆਗਾ। ਤੇ ਨਾਲ ਦੀ ਨਾਲ ਇੱਕ ਬੰਦਾ ਵੀ ਸ਼ਹੀਦ ਹੋ ਗਿਆ ਕਿਸਾਨ ਆ, ਇੱਕ ਦੀਆਂ ਅੱਖਾਂ ਜਾਂਦੀਆਂ ਰਹੀਆਂ, 60 ਤੋਂ ਉੱਪਰ ਫੱਟੜ ਹੋ ਗਏ ਆ। ਯਾਨੀ ਇਹ ਸਾਰਾ ਕੁਝ ਹਰਿਆਣੇ ਵੱਲੋਂ ਕੀਤਾ ਜਾ ਰਿਹਾ, ਮੋਦੀ ਸਰਕਾਰ ਵੱਲੋਂ, BJP ਵੱਲੋਂ, ਖੱਟਰ ਵੱਲੋਂ ਕੀਤਾ ਰਿਹਾ। ਤੇ ਦੁੱਖ ਦੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਜਿੱਥੇ ਕਹਿੰਦੀ ਅਸੀਂ ਕਿਸਾਨਾਂ ਨਾਲ ਖੜਦੇ ਹਾਂ, ਪਰ ਉਹਨਾਂ ਨੂੰ ਪੰਜਾਬ ਦੀ ਹੱਦ ਦੇ ਵਿੱਚ ਗੋਲਾਂ ਝੱਲਣਾ ਪੈਂਦਾ, ਉਹ ਰੋਕ ਨਹੀਂ ਰਹੀ। ਕੱਲਾ ਪਟਿਆਲੇ ਦੇ DC ਨੇ ਕੇਰਾ ਲਿਖ ਕੇ ਕਹਿਤਾ, ਇੰਨੇ ਨਾਲ ਮਸਲਾ ਹੱਲ ਨਹੀਂ ਹੋਣਾ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਉਹਨਾਂ ਦੇ ਰੋਸ ਵਜੋਂ ਤਾਂ ਕਿ ਉਹ ਮਸਲੇ ਦਾ ਹੱਲ ਕਰੇ ਸਰਕਾਰ, BJP ਦੇ ਤਿੰਨ ਅਧਿਅਕਸ਼ ਆਗੂ ਆ ਜਿਹੜੇ ਉਹਨਾਂ ਦੇ 12 ਦੇ ਵਿੱਚ, ਜਿਹਦੀ ਲੜੀ ਵਜੋਂ ਅੱਜ ਅਸੀਂ ਕੇਵਲ ਢਿੱਲੋਂ ਦੇ ਬਾਰ ਦੇ ਵਿੱਚ ਬਰਨਾਲੇ ਦੇ ਵਿੱਚ ਧਰਨਾ ਦਿੱਤਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਇਹ ਧਰਨਾ 2 ਦਿਨ ਚੱਲੂਗਾ। 18 ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੋਊ। ਅਗਲਾ ਪ੍ਰੋਗਰਾਮ ਹੈ ਕੀ ਹੈ, ਇਹ ਹੈ ਸਾਡੀਆਂ ਇਹ ਮੰਗਾਂ ਹੈ ਕਿ ਇਹ ਸਰਕਾਰ ਉਹਨਾਂ ਮੰਗਾਂ ਨੂੰ ਮੰਨੇ ਤਾਂ ਕਿ ਮਤਲਬ ਵੀ ਜਾਣੀ ਜਿਹੜਾ ਹੈਗਾ ਅਸੀਂ ਉਹ ਧਰਨੇ ਸਮਾਪਤ ਕਰੀਏ, ਨਹੀਂ ਅਸੀਂ ਸੰਘਰਸ਼ ਤਿੱਖਾ ਕਰਾਂਗੇ।
ਜਿਹੜਾ ਅੱਜ ਦਾ ਧਰਨਾ ਹੈ ਇਹ ਦਿਨ ਰਾਤ ਦਾ ਧਰਨਾ ਹੈ, ਕੱਲ੍ਹ ਨੂੰ ਸ਼ਾਮ ਨੂੰ ਅਸੀਂ ਖਤਮ ਕਰਨਾ ਹੈ। ਦਿਨ ਰਾਤ ਅਸੀਂ ਇਹਦੇ BJP ਦੇ ਜਿਹੜੇ ਤਿੰਨ ਵੱਡੇ ਲੀਡਰ ਨੇ ਉਹਨਾਂ ਦੇ ਬਾਰਾਂ ਦੇ ਵਿੱਚ BKU Ugrahan ਵੱਲੋਂ ਬੈਠਣ ਦਾ ਫੈਸਲਾ ਕੀਤਾ ਗਿਆ ਹੈ ਤੇ ਸਾਰੇ ਪੰਜਾਬ ਦੇ ਜਿਹੜੇ ਟੋਲ ਪਲਾਜ਼ੇ ਨੇ ਉਹ ਵੀ ਸਾਡੀ ਜਥੇਬੰਦੀ ਵੱਲੋਂ ਪੂਰੇ ਤੌਰ ਤੇ ਕੱਲ੍ਹ ਸ਼ਾਮ ਤੱਕ ਫ੍ਰੀ ਰਹਿਣਗੇ, ਕਿਉਂਕਿ ਜੋ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਕੂਚ ਕੀਤਾ ਸੀ 13 ਤਰੀਕ ਨੂੰ, ਜਿਹੜੀਆਂ ਸਾਰਿਆਂ ਦੀਆਂ ਸਾਡੀਆਂ ਸਾਂਝੀਆਂ ਮੰਗਾਂ ਨੇ, ਉਹ ਮੰਗਾਂ ਤਾਂ ਪੂਰੀਆਂ ਕੀ ਕਰਨੀਆਂ ਸੀ, ਦਿੱਲੀ ਦਾ ਕੀ ਜਾਣ ਦੇਣਾ ਸੀ, ਪਰ ਖੱਟਰ ਸਰਕਾਰ ਨੇ ਮੋਦੀ ਸਰਕਾਰ ਨੂੰ ਦੇ ਇਸ਼ਾਰੇ ਤੇ ਵੱਡੀਆਂ ਵੱਡੀਆਂ ਕੰਧਾਂ ਕੱਢ ਦਿੱਤੀਆਂ ਗਈਆਂ, ਤਾਰਾਂ ਲਾ ਦਿੱਤੀਆਂ ਗਈਆਂ, ਜਿਵੇਂ ਕਿ ਗੁਆਂਢੀ ਦੇਸ਼ ਤੋਂ ਕਹਿ ਲਈਏ ਜਾਂ ਕਿਸੇ ਦੁਸ਼ਮਣ ਦੇਸ਼ ਤੋਂ ਕਿਸਾਨ ਆਏ ਹੋਣ। ਸਾਨੂੰ ਇਸ ਗੱਲ ਦਾ ਪੂਰਾ ਰੋਸਾ ਹੈ ਵੀ ਕਿਸਾਨਾਂ ਦੇ ਉੱਤੇ ਅਤਿਆਚਾਰ ਵੀ ਕੀਤਾ ਗਿਆ, ਲਾਠੀ ਚਾਰਜ ਕੀਤਾ ਗਿਆ, ਅੱਥਰੂ ਗੈਸ ਦੇ ਗੋਲੇ ਤੱਕ ਸਿੱਟੇ ਗਏ ਨੇ। ਜਿਹੜੇ ਮੋਦੀ ਕਹਿੰਦਾ ਵੀ ਅਸੀਂ 140 ਕਰੋੜ ਲੋਕ ਵੋਟ ਕਰਦੇ ਹਾਂ, ਸਭ ਤੋਂ ਵੱਡਾ ਲੋਕਤੰਤਰ ਆ ਸਾਡਾ, ਪਰ ਕਿਵੇਂ ਨੇ ਜਮਹੂਰੀਅਤ ਦੀਆਂ ਘਾਣ ਕੀਤਾ, ਇਹਦੇ ਵਿਰੋਧ ਵਜੋਂ ਅੱਜ ਅਸੀਂ ਇਹਨਾਂ ਦੇ ਬਾਰ ਦੇ ਵਿੱਚ ਆਏ ਹਾਂ।
ਇਹ ਕਿਹੜੇ ਕਿਹੜੇ ਲੀਡਰਾਂ ਦੇ ਬਾਹਰ ਅੱਜ ਘੇਰਾ ਕੀਤਾ ਜੀ?
ਅੱਜ ਅਸੀਂ ਇਹ ਕੇਵਲ ਢਿੱਲੋਂ ਦਾ ਬਾਰ ਆ ਜਿਹੜਾ, ਇਹ ਬਰਨਾਲੇ ਦੇ ਵਿੱਚ ਘੇਰਿਆ ਹੈ। ਪਟਿਆਲੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੋ ਸਾਬਕਾ ਮੁੱਖ ਮੰਤਰੀ ਹੈ, ਉਹਦੇ ਬਾਰ 'ਚ ਬੈਠੇ ਹੈ। ਫਾਜ਼ਿਲਕਾ ਜੋ ਇਹਨਾਂ ਦਾ ਪ੍ਰਦੇਸ਼ ਦਾ ਅਧਿਅਕਸ਼ ਹੈ ਸੁਨੀਲ ਜਾਖੜ, ਉਹਦੇ ਬਾਰ ਦੇ ਵਿੱਚ ਅਸੀਂ ਬੈਠੇ ਹੋਏ ਹਾਂ। ਸਾਰੇ ਟੋਲ ਪਲਾਜ਼ੇ ਨੇ ਜਿਹੜੇ ਪੰਜਾਬ ਦੇ, ਉਹ ਕੱਲ੍ਹ ਸ਼ਾਮ ਤੱਕ ਫਰੀ ਰਹਿਣਗੇ। ਫਿਰ ਕੱਲ੍ਹ ਨੂੰ ਸ਼ਾਮ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੈ, ਅਸੀਂ ਸੰਯੁਕਤ ਮੋਰਚੇ ਦਾ ਹਿੱਸਾ ਹੈਗੇ। ਜੋ ਵੀ ਸੰਯੁਕਤ ਮੋਰਚੇ ਦੇ ਵਿੱਚ ਫੈਸਲਾ ਆਊਗਾ, ਅਗਲਾ ਐਲਾਨ ਸਾਡੀ ਸੂਬਾ ਕਮੇਟੀ ਸੰਯੁਕਤ ਮੋਰਚਾ ਜੋ ਵੀ ਐਲਾਨ ਕਰੂਗਾ ਉਹਨੂੰ ਅਸੀਂ ਲਾਗੂ ਕਰਾਂਗੇ।
ਇਹ ਪ੍ਰੋਟੈਸਟ ਹੈਗਾ ਜਿਹੜਾ ਕਿਸਾਨੀ ਮੰਗਾਂ ਨੂੰ ਲੈ ਕੇ ਗੈਰ ਰਾਜਨੀਤਿਕ SKM ਦੇ ਜਿਹੜੇ ਕਿਸਾਨ ਨੇਗੇ, ਕੁਝ ਜਥੇਬੰਦੀਆਂ ਜਿਹੜੀਆਂ ਕਿਸਾਨਾਂ ਦੀਆਂ ਸਾਂਝੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਉਹ ਦਿੱਲੀ ਵੱਲ ਕੂਚ ਕਰਨ ਗਏ ਸੀਗੇ। ਜਦੋਂ ਉਹਨਾਂ ਨੂੰ ਦਿੱਲੀ ਦਾ ਕੀ, ਉਹਨਾਂ ਨੇ ਹਰਿਆਣੇ ਦੇ ਵਿੱਚ ਹੀ ਐਡੀਆਂ ਸਖਤ ਕੰਧਾਂ ਕੱਢਤੀਆਂ ਕਿ ਉਹਨਾਂ ਨੂੰ ਹਰਿਆਣੇ ਰਾਹੀਂ ਵੀ ਇੰਟਰ ਨਹੀਂ ਹੋਣ ਦਿੱਤਾ। ਸਰਕਾਰ ਉਸ ਤੇ ਤਸ਼ੱਦਦ ਕਰ ਰਹੀ ਹੈ। ਇਹ BJP ਦੀ ਕੇਂਦਰ ਸਰਕਾਰ ਨੂੰ ਸਬਕ ਸਿਖਾਉਣ ਦੇ ਲਈ ਅੱਜ ਉਹਦੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਉਹਦੇ ਵੱਡੇ ਲੀਡਰ ਨੇਗੇ, ਸੁਨੀਲ ਜਾਖੜ ਪੰਜਾਬ ਦਾ ਪ੍ਰਧਾਨ ਹੈ, ਕੈਪਟਨ ਅਮਰਿੰਦਰ ਸਿੰਘ ਤੇ ਕੇਵਲ ਢਿੱਲੋਂ ਦੇ ਬਾਹਰ ਗਏ। ਅੱਜ BJP ਦੇ ਜਿਹੜੇ ਮੇਨ ਆਗੂ ਨੇਗੇ ਉਹਨਾਂ ਦੇ ਘਰਾਂ ਦੇ ਬਾਹਰ ਗਏ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ।
ਇਹ ਕਦੋਂ ਤੱਕ ਜਾਰੀ ਰਹੂਗਾ?
ਇਹ ਜਿਹੜਾ ਹੈਗਾ ਫਿਲਹਾਲ ਹੈਗਾ ਜਿਹੜਾ ਹੁਣ ਕੱਲ੍ਹ ਐਮਰਜੈਂਸੀ ਮੀਟਿੰਗ ਕਰਕੇ ਹੀ ਸਾਡੇ ਸੂਬਾ ਪ੍ਰਧਾਨ ਨੇ ਐਲਾਨ ਕੀਤਾ ਸੀਗਾ ਕਿ ਜਿਹੜੇ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ ਤੇ ਇਹਨਾਂ ਜਿਹੜੇ ਤਿੰਨ ਲੀਡਰਾਂ ਦੇ ਜਿਹੜਾ ਗੇਟਾਂ ਦੇ ਅੱਗੇ ਆ ਜਿਹੜਾ ਦਿਨ ਰਾਤ ਦਾ 2 ਦਿਨਾਂ ਦਾ ਜਿਹੜਾ ਹੈਗਾ ਇਹ ਰੋਸ ਪ੍ਰਦਰਸ਼ਨ ਕਰਾਂਗੇ।